ਬੇਸ਼ੁਮਾਰ ਅਥਾਹ ਅਗਣਤ ਅਤੋਲੈ। ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ। ਕਹਾਂ ਤੁਛ ਪ੍ਰਭ ਬੁੱਧ ਹਮਾਰੀ, ਵਰਣ ਨ ਸਾਕੈ ਮਹਿਮਾ ਜੋ ਤੁਹਾਰੀ। ਹਮ ਨ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਪ੍ਰਭ ਕਥਾ ਸੁਧਾਰੀ। ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਸਾਰੇ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੂ ਰਾਗ ਦੇ ਅੰਦਰ ਅੰਗ 1008 ਤੇ ਸਤਿਗੁਰੂ ਨਾਨਕ ਸਾਹਿਬ ਜੀ ਦੀ ਪਾਕ ਬਾਣੀ, ਜੋ ਸ਼ਬਦ ਅਸ਼ਟਪਦੀਆਂ ਦਾ ਸਰੂਪ ਹੈ, ਇਹਦੇ ਵਿੱਚੋਂ ਪਹਿਲੀ ਪੌੜੀ ਅਤੇ ਰਹਾਉ ਦੀ ਪਾਕ ਪੰਕਤੀ ਦੀ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਾਂ ਅੰਦਰ ਕੀਤੀ ਹੈ। ਸਤਿਗੁਰੂ ਸਮਝਾ ਰਹੇ ਸਨ ਕਿ ਹੇ ਪ੍ਰਭੂ, ਇਹ ਸਾਰੀ ਸ੍ਰਿਸ਼ਟੀ ਨਾਸ਼ਵੰਤ ਹੈ, ਤੂੰ ਕਦੇ ਬੁੱਢਾ ਨਹੀਂ ਹੁੰਦਾ, ਤੂੰ ਅਤਿ ਸ੍ਰੇਸ਼ਟ ਹੈ, ਤੂੰ ਮੌਤ ਤੋਂ ਰਹਿਤ ਹੈ। ਤੇਰਾ ਨਾਮ ਸਾਰੇ ਰਸਾਂ ਦਾ ਸੋਮਾ ਹੈ। ਜਿਹੜਾ ਜੀਵ ਤੇਰਾ ਨਾਮ ਪ੍ਰੇਮ ਨਾਲ ਜਪਦਾ ਹੈ, ਉਹ ਆਪਣਾ ਵੱਡੇ ਤੋਂ ਵੱਡਾ ਦੁੱਖ ਦੂਰ ਕਰ ਲੈਂਦਾ ਹੈ। ਫਿਰ ਜਪਣ ਵਾਲਿਆਂ ਦੀ ਗੱਲ ਕੀਤੀ ਵੀ ਅਨੇਕਾਂ ਰਿਸ਼ੀ ਮੁਨੀ ਮੌਨਧਾਰੀ ਵੇਦ ਪੁਰਾਣ ਆਦਿ ਧਰਮ ਪੁਸਤਕਾਂ ਸੁਣਾ ਸੁਣਾ ਕੇ, ਸੁਣ ਸੁਣ ਕੇ ਥੱਕ ਗਏ ਨੇ। ਸਭ ਭੇਖਾਂ ਦੇ ਅਨੇਕਾਂ ਸਾਧੂ 68 ਤੀਰਥਾਂ ਤੇ ਭੌਂ ਭੌਂ ਕੇ ਥੱਕ ਚੁੱਕੇ ਹਨ, ਪਰੰਤੂ ਪਰਮਾਤਮਾ ਨੂੰ ਪ੍ਰਸੰਨ ਨਹੀਂ ਕਰ ਸਕੇ। ਉਹ ਤੈਨੂੰ ਖੁਸ਼ ਨਹੀਂ ਕਰ ਸਕੇ। ਉਹ ਸਦਾ ਥਿਰ ਰਹਿਣ ਵਾਲਾ ਪਵਿੱਤਰ ਮਾਲਕ ਸਿਰਫ ਮਨ ਦੀ ਪਵਿੱਤਰਤਾ ਦੇ ਨਾਲ ਪਤੀਜਦਾ ਹੈ। ਰੱਬ ਨੂੰ ਖੁਸ਼ ਕਰਨ ਲਈ ਅੰਦਰ ਦਾ ਪਵਿੱਤਰ ਹੋਣਾ, ਹਿਰਦੇ ਦਾ ਪਵਿੱਤਰ ਹੋਣਾ, ਮਨ ਦਾ ਪਵਿੱਤਰ ਹੋਣਾ, ਇਹ ਅਤਿ ਜ਼ਰੂਰੀ ਹੈ। ਗੁਰਬਾਣੀ ਨੇ ਵਾਰ-ਵਾਰ ਇਸ ਗੱਲ ਨੂੰ ਦ੍ਰਿੜ ਕਰਵਾਇਆ ਕਿ ਜੇ ਤੇਰੇ ਅੰਦਰ ਖੋਟ ਹੈ ਤੇ ਪਰਮੇਸ਼ਰ ਨਹੀਂ ਰੀਝੇਗਾ ਤੇਰੇ ਤੇ।
ਪਰਮੇਸ਼ਰ ਤੇਰੇ ਤੇ ਨਹੀਂ ਤਰੁੱਠੇਗਾ, ਪਰਮੇਸ਼ਰ ਤੇਰੇ ਤੇ ਕੋਈ ਕਿਰਪਾ ਨਹੀਂ ਕਰੇਗਾ, ਪਰਮੇਸ਼ਰ ਤੇਰੇ ਤੇ ਕਿਸੇ ਤਰ੍ਹਾਂ ਦਾ ਕੋਈ ਰਹਿਮ ਨਹੀਂ ਕਰੇਗਾ। ਜਦੋਂ ਤੂੰ ਪਰਮੇਸ਼ਰ ਨੂੰ ਆਪਣਾ ਆਪ ਭੇਟਾ ਕਰ ਦੇਂਗਾ, ਤੇਰਾ ਹਿਰਦੇ ਰੂਪੀ ਭਾਂਡਾ ਨਾਮ ਜਪ ਕੇ ਪਵਿੱਤਰ ਹੋ ਜਾਏਗਾ। ਫਿਰ ਪਰਮੇਸ਼ਰ ਨਾਲ ਨੇੜਤਾ ਬਣਨੀ ਆਰੰਭ ਹੋਵੇਗੀ। ਪਰ ਮਨੁੱਖਤਾ ਇਹ ਨਹੀਂ ਕਰਦੀ, ਅਸੀਂ ਆਪਣੇ ਮਤਲਬ ਦੇ ਨਾਲ ਲੋਕਾਂ ਨਾਲ ਸੰਬੰਧ ਬਣਾਉਂਦੇ ਹਾਂ। ਕਈਆਂ ਦਾ ਸੁਭਾਅ ਹੁੰਦਾ ਹੈ ਕਿ ਉਹਨਾਂ ਦਾ ਪਹਿਰਾਵਾ ਬੜਾ ਵਧੀਆ, ਸੰਤ ਬੜੇ ਨੇ, ਤੁਹਾਡੀ ਚੰਗੀ ਆਓ ਭਗਤ ਵੀ ਕਰਨਗੇ, ਤੁਹਾਡੇ ਨਾਲ ਬੋਲ ਵੀ ਬੜੇ ਮਿੱਠੇ ਬੋਲਣਗੇ। ਉੱਤੋਂ ਉੱਤੋਂ ਤੁਹਾਡੇ ਨਾਲ ਸਨੇਹ ਕਰਦਿਆਂ ਅੰਦਰੋਂ ਤੁਹਾਨੂੰ ਇੰਨਾ ਉਹ ਬਰਬਾਦ ਕਰ ਜਾਣਗੇ ਵੀ ਦੁਬਾਰੇ ਤੁਹਾਨੂੰ ਉੱਠਣਾ ਬਹੁਤ ਮੁਸ਼ਕਲ ਹੋਏਗਾ ਤੇ ਬੜਾ ਸਮਾਂ ਲੱਗੇਗਾ। ਤੇ ਜ਼ਿਆਦਾਤਰ ਇਹ ਉਹ ਲੋਕ ਕਰਦੇ ਨੇ ਜਿਨ੍ਹਾਂ 'ਤੇ ਤੁਸੀਂ ਬੜਾ ਵੱਡਾ ਵਿਸ਼ਵਾਸ ਕਰ ਲੈਂਦੇ ਹੋ, ਜਿਨ੍ਹਾਂ ਨੂੰ ਤੁਸੀਂ ਆਪਣੇ ਬਣਾ ਲੈਂਦੇ ਹੋ, ਜਿਨ੍ਹਾਂ 'ਤੇ ਤੁਹਾਡਾ ਇੰਨਾ ਮਨ ਟਿਕ ਗਿਆ ਵੀ ਇਹ ਤੁਹਾਨੂੰ ਕਦੇ ਧੋਖਾ ਨਹੀਂ ਦੇ ਸਕਦੇ। ਸਤਿਗੁਰਾਂ ਬਾਣੀ 'ਚ ਜਣਾ ਦਿੱਤਾ ਵੀ ਸੱਜਣਾ ਚੇਤੇ ਰੱਖ, ਜਿਨ੍ਹਾਂ ਨਾਲ ਤੂੰ ਸਨੇਹ ਪਾਈ ਬੈਠਾ ਹੈ, ਜਿਸ ਮਨੁੱਖਤਾ ਦੇ ਵਿੱਚ ਤੂੰ ਵਿਚਰਨਾ ਹੈ, ਇਹਨਾਂ ਦੇ ਹਿਰਦੇ, ਇਹਨਾਂ ਦੇ ਮਨ ਬੜੇ ਗੰਦੇ ਨੇ, ਬੜੇ ਮਲੀਨ ਹਨ। ਰੱਬ ਨੂੰ ਤੇ ਉਹ ਚੰਗਾ ਲੱਗਦਾ ਜਿਹੜਾ ਭਾਂਡਾ ਸਾਫ਼ ਹੋਵੇ। ਕਹਿ ਰਹੇ ਨੇ ਸਤਿਗੁਰੂ ਦਾਤਾ, ਤੂੰ ਸਿਰਫ ਪਵਿੱਤਰ ਮਨ ਵਾਲੇ ਵਿਅਕਤੀ ਤੇ ਰੀਝਣਾ, ਉਹਨਾਂ ਤੇ ਖੁਸ਼ ਹੁੰਦਾ ਹੈ। ਪਰ ਗੁਰੂ ਨਾਨਕ ਸਾਹਿਬ ਜੀ ਦਾ ਹੀ ਸ਼ਬਦ ਹੈ ਸੋਹੀ ਰਾਗ ਦੇ ਅੰਦਰ, ਬਾਬਾ ਤੇ ਕਹਿੰਦਾ ਭਾਂਡਾ ਬੜਾ ਮੈਲਾ ਹੈ। ਉਹਨਾਂ ਵੀ ਇਹ ਗੱਲ ਆਖੀ, ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਪਰ ਨਾਲ ਮੇਰਾ ਮਾਲਕ ਉਸੇ ਵਕਤ ਹੀ ਕਹਿੰਦਾ, ਭਾਂਡਾ ਅਤ ਮਲੀਨ ਧੋਤਾ ਹੱਛਾ ਨਾ ਹੋਇਸੀ, ਇੰਨਾ ਗੰਦਾ ਹੋ ਗਿਆ, ਇਹ ਤੇ ਧੋਤਾ ਹੀ ਨਹੀਂ ਜਾਣਾ। ਇਹਦੇ ਜੁੜੇ ਹੱਥ ਨੇ ਆਖਿਆ, ਮਾਲਕਾ ਕੋਈ ਤੇ ਤਰੀਕਾ ਹੋਵੇਗਾ ਜਿਹੜਾ ਮੇਰਾ ਹਿਰਦਾ ਪਵਿੱਤਰ ਹੋ ਜਾਏ। ਤੇ ਸਤਿਗੁਰਾਂ ਆਖਿਆ ਸੀ, ਗੁਰੂ ਦੁਆਰੈ ਹੋਏ ਸੋਝੀ ਪਾਇਸੀ, ਏਤ ਦੁਆਰੈ ਧੋਏ ਹੱਛਾ ਹੋਇਸੀ। ਇੱਥੇ ਆ ਕੇ ਧੋਈ।
ਪਰ ਇੱਥੇ ਆਣ ਕੇ ਵੀ ਅਸੀਂ ਆਪਣੀ ਮਲੀਨਤਾ ਨੂੰ ਹੀ ਜੇ ਪ੍ਰਗਟ ਕੀਤਾ ਤੇ ਗੁਰੂ ਕੋਲ ਆਉਣ ਦਾ ਕੋਈ ਵੀ ਲਾਭ ਨਹੀਂ। ਗੁਰੂ ਕੋਲ ਆਉਣਾ ਗੁਣਾਂ ਦੀ ਇਕੱਤਰਤਾ ਲਈ। ਗੁਰਮੁਖ ਗੁਣ ਬਿਹਾਜੀਐ, ਮਲ ਹਉਮੈ ਕੱਢੈ ਧੋਏ। ਜੋ ਕੁਝ ਗੁਰੂ ਕਹਿੰਦਾ ਉਹਨੂੰ ਮੰਨਣਾ ਸ਼ੁਰੂ ਕਰ, ਜੋ ਕੁਝ ਗੁਰੂ ਕਹਿੰਦਾ ਉਹਦੇ ਅਨੁਸਾਰੀ ਹੋ। ਗੁਰੂ ਦੀ ਗੱਲ ਮੰਨੀ ਤੇ ਗੁਰੂ ਦੇ ਕੀਤੇ ਤੇ ਤਰਕ ਨਾ ਕਰੀ, ਕਦੇ ਵੀ ਉਲਾਂਭਾ ਨਾ ਦਈਂ ਵੀ ਮੇਰੇ ਨਾਲ ਰੱਬ ਨੇ ਇੰਝ ਕੀਤਾ। ਇਹ ਗੱਲ ਚੇਤੇ ਰੱਖੀ, ਤੇਰੀ ਜ਼ਿੰਦਗੀ 'ਚ ਮਾੜਾ ਵਾਪਰੇ, ਤੇਰੀ ਜ਼ਿੰਦਗੀ 'ਚ ਚੰਗਾ ਵਾਪਰੇ, ਤੂੰ ਕੁਝ ਗਲਤ ਕਰੇ, ਤੂੰ ਕੁਝ ਠੀਕ ਕਰੇ, ਇਹ ਹੈ ਸਾਰੀ ਉਹਦੀ ਖੇਡ। ਕਿਉਂਕਿ ਉਹਨਾਂ ਤੇ ਇੱਕੋ ਪੰਕਤੀ 'ਚ ਗੱਲ ਮੁਕਾ ਦਿੱਤੀ ਵੀ ਤੁਹਾਨੂੰ ਭੁਲੇਖਾ ਲੱਗਦਾ ਮੈਂ ਕਰ ਰਿਹਾ, ਦੂਜਾ ਕਰ ਰਿਹਾ। ਇਹ ਤੇ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਹਾਂ, ਹੰਕਾਰ ਟੁੱਟ ਜਾਏਗਾ, ਹੰਕਾਰ ਮੁੱਕ ਜਾਏਗਾ, ਹੰਕਾਰ ਸਮਾਪਤ ਹੋ ਜਾਏਗਾ, ਹਉਮੈ ਖਤਮ ਹੋ ਜਾਏਗੀ, ਨਿਮਰਤਾ ਆ ਜਾਏਗੀ, ਨਿਮਾਣ ਅੰਦਰ ਬਣ ਜਾਏਗਾ। ਜਿਸ ਦਿਨ ਸਤਿਗੁਰਾਂ ਆਖਿਆ ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਈ। ਆਪਾਂ ਕੀ ਕੀਤਾ ਜੀ? ਜੇ ਮਾੜਾ ਵਾਪਰਿਆ ਤੇ ਮਾਲਕ ਨੂੰ ਦੋਸ਼ ਦਿੱਤਾ ਵੀ ਇਹ ਤੇ ਰੱਬ ਦਾ ਭਾਣਾ ਹੈ ਜੀ। ਚੰਗਾ ਕੀਤਾ, ਛਾਤੀ ਤੇ ਹੱਥ ਮਾਰ ਕੇ ਆਖਿਆ ਮੇਰੇ ਬੱਚਿਆਂ ਦੀ ਕਮਾਈ, ਮੇਰੀ ਮਿਹਨਤ ਤਾਂ ਘਰ ਬਣਿਆ। ਫਿਰ ਨਹੀਂ ਆਖਿਆ ਵੀ ਗੁਰੂ ਨੇ ਦਿੱਤਾ ਹੈ। ਫਿਰ ਨਹੀਂ ਆਖਿਆ ਵੀ ਮੈਂ ਗੁਰੂ ਕਰਕੇ ਸੁਖੀ ਵਸਣਾ। ਪਰ ਜਦੋਂ ਗੁਰੂ ਨੂੰ ਪੁੱਛਿਆ, ਸਤਿਗੁਰਾਂ ਆਖਿਆ ਤੇਰਾ ਤੇ ਕੁਝ ਵੀ ਨਹੀਂ, ਇਹ ਘਰ ਵਿੱਚ ਜੇ ਤੂੰ ਸੁਖੀ ਵਸ ਰਿਹਾ, ਸੋਹਣਾ ਮਹਿਲ ਮਿਲਿਆ, ਤੇ ਇਹ ਕਿਹਨੇ ਦਿੱਤਾ? ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸ ਧਿਆਏ ਸਦਾ ਮਨ ਅੰਦਰ। ਉਹਨੂੰ ਚੇਤੇ ਰੱਖ, ਤੇਰਾ ਨਹੀਂ ਹੈ ਘਰ, ਇੱਕ ਛਿਨ ਲਾਂਦਾ ਹੈ। ਨਜ਼ਰੋਂ ਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਸੰਸਾਰ ਤੇ ਮਨੁੱਖ ਆਪਣੀ ਰੋਜੀ ਰੋਟੀ ਲਈ ਇੱਧਰ ਉੱਧਰ ਭਟਕਦਾ, ਕਿਰਤ ਕਰਦਾ ਹੈ। ਕਈ ਵਾਰੀ ਇਹੋ ਜਿਹੇ ਚੰਗੇ ਥਾਂ ਤੇ ਕੋਈ ਕੰਮ ਮਿਲ ਜਾਂਦਾ, ਕਿਰਤ ਮਿਲ ਜਾਂਦੀ, ਇਹ ਲੋਕ ਨਮਸਕਾਰਾਂ ਕਰਦੇ ਨੇ, ਲੋਕ ਬੜਾ ਅਦਬ ਕਰਦੇ ਨੇ, ਪਰ ਉਸੇ ਗੱਲ ਦਾ ਹੀ ਮਾਣ ਆ ਜਾਏ, ਹੰਕਾਰ ਆ ਜਾਏ, ਤੇ ਉਹ ਕਿਰਤ ਰੋਜੀ ਰੋਟੀ ਨੂੰ ਕੋਈ ਠੋਕਰ ਦੇ ਦੇ ਵੀ ਮੈਨੂੰ ਨਹੀਂ, ਵੀ ਮੈਂ ਤੇ ਇਹ ਕਰਮ ਕਰਨਾ ਹੀ ਨਹੀਂ, ਤੇ ਬੜਾ ਪਛਤਾਉਂਦਾ ਵਿਅਕਤੀ, ਕਿਉਂਕਿ ਬਾਅਦ ਵਿੱਚ ਜਿਹੜਾ ਵਕਤ ਵਿਹਾ ਜਾਂਦਾ ਉਹ ਕੰਮ ਨਹੀਂ ਹੁੰਦਾ। ਕਦੇ ਵੀ ਸਿਆਣਿਆਂ ਦਾ ਇਹ ਕਥਨ ਹੈ ਵੀ ਆਪਣੀ ਕਿਰਤ ਨੂੰ, ਰੋਜੀ ਨੂੰ ਠੋਕਰ ਨਾ ਮਾਰੇ ਵਿਅਕਤੀ ਆਪ ਖੁਦ ਵੀ ਮੈਂ ਇਹ ਕਰਮ ਨਹੀਂ ਕਰਨਾ। ਬਾਬੇ ਆਖਿਆ ਸਾਰੇ ਕਰਮ ਚੰਗੇ ਨੇ, ਆਪਾਂ ਤੇ ਚੁਣ ਕੇ ਕਰਨੇ ਆ ਨਾ। ਜਿਵੇਂ ਵਿਦੇਸ਼ਾਂ ਵਿੱਚ ਬੜਾ ਰੌਲਾ ਹੈ ਵੀ ਉੱਥੇ ਕੰਮ ਨਹੀਂ ਜੀ, ਬਹੁਤ ਸਾਰੇ ਲੋਕ ਚਲੇ ਗਏ, ਪਰ ਕੁਝ ਸਿਆਣੇ ਬੱਚੇ ਗੱਲ ਕਹਿੰਦੇ ਹਨ ਵੀ ਕੰਮ ਬਹੁਤ ਹੈ। ਜਿਹੜੇ ਇਹ ਕਹਿੰਦੇ ਨੇ ਕੰਮ ਨਹੀਂ, ਉਹ ਮਨਪਸੰਦ ਦਾ ਕੰਮ ਲੱਭਦੇ ਨੇ ਵੀ ਆਹ ਹੀ ਕਰਨਾ, ਦੂਜਾ ਆਪਾਂ ਕਰਨਾ ਨਹੀਂ, ਤਾਂ ਨਹੀਂ ਲੱਭਦਾ ਕੰਮ। ਇਹੀ ਰੌਲਾ ਸਾਡੇ ਆਪਣੇ ਦੇਸ਼ ਵਿੱਚ ਹੈ। ਇੱਥੇ ਕੰਮ ਕਰਨ ਵਾਲਾ ਭੁੱਖਾ ਨਹੀਂ ਮਰਦਾ। ਜਿਹਨੇ ਕਰਮ ਕਰਨਾ ਉਹਨੂੰ ਆਪਣੇ ਖਾਣ ਜੋਗੀ ਕਮਾਈ ਉਹ ਕਰ ਲੈਂਦਾ ਹੈ। ਤੇ ਇਹ ਸਿੱਖਿਆ ਤੁਸੀਂ ਲਓ ਯੂਪੀ ਵਾਲਿਆਂ ਤੋਂ, ਬਿਹਾਰ ਵਾਲਿਆਂ ਤੋਂ, ਜਿੰਨੇ ਸਾਡੇ ਆਲੇ ਦੁਆਲੇ ਦੇ ਸੂਬੇ ਨੇ ਉਹਨਾਂ ਸਾਰਿਆਂ ਪੰਜਾਬ ਜਾ ਕੇ ਡੇਰੇ ਲਾ ਲਏ ਵੀ ਤੁਹਾਨੂੰ ਕਮਾਈ ਕਰਨੀ ਨਹੀਂ ਆਉਂਦੀ, ਅਸੀਂ ਦੱਸਾਂਗੇ। ਉਹਨਾਂ ਨੇ ਸਾਰੀਆਂ ਸਬਜ਼ੀਆਂ ਦੀਆਂ ਦੁਕਾਨਾਂ ਉਹਨਾਂ ਦੀਆਂ, ਡਰਾਈਵਰ ਉਹਨਾਂ ਦੇ, ਫਾਸਟ ਫੂਡ ਦੀਆਂ ਦੁਕਾਨਾਂ ਉਹਨਾਂ ਦੀਆਂ। ਸੋਮਵਾਰ ਮੰਡੀ 'ਚ ਦੁਕਾਨ ਲੱਗਦੀ ਸਬਜ਼ੀ ਦੀ, ਮੈਂ ਉੱਥੇ ਪਿਆਜ਼ ਦਾ ਰੇਟ ਕੱਲ੍ਹ ਪਤਾ ਕੀਤਾ, ਕਹਿੰਦਾ ਜੀ 50 ਰੁਪਈਏ, ਬੜਾ ਮੋਟਾ ਮੋਟਾ ਗਲਿਆ ਜਿਹਾ ਪਿਆਜ਼। ਉਹੀ ਪਿਆਜ਼ ਤ੍ਰਿਪੜੀ ਮੈਂ ਗਿਆ, ਉੱਥੇ 25 ਰੁਪਈਏ, ਅੱਧੋ ਅੱਧ ਦਾ ਫਰਕ, ਸਿਰਫ ਕਿਲੋਮੀਟਰ ਦਾ ਫਾਸਲਾ ਹੋਵੇਗਾ। ਉਹਨਾਂ ਨੂੰ ਪਤਾ ਵੀ ਤੁਸੀਂ ਹਿੱਲਣਾ ਹੀ ਨਹੀਂ, ਬਸ ਇੰਨੇ ਜੋਗੇ ਹੋ ਵੀ ਇੱਥੇ ਮਸਾਂ ਆਏ ਹੋ ਆਪਣੇ ਘਰੋਂ ਨਿਕਲ ਕੇ। ਜਿਹੜਾ ਮਨੁੱਖ ਕਰਮ ਕਰਨਾ ਜਾਣਦਾ, ਜਿਹਦੇ ਅੰਦਰ ਸਿੱਕ ਹੈ ਵੀ ਮੈਂ ਮੁਸ਼ੱਕਤ ਕਰਨੀ, ਉਹ ਆਪਣੇ ਪੇਟ ਦੀ ਭੁੱਖ ਨੂੰ ਮਿਟਾਉਣ ਵਾਸਤੇ ਕਮਾਈ ਕਰ ਲੈਂਦਾ ਹੈ, ਓਨਾ ਕੁ ਕਮਾ ਲੈਂਦਾ, ਆਪਣੇ ਪਰਿਵਾਰ ਨੂੰ ਪਾਲ ਲੈਂਦਾ। ਜਿਹਨੇ ਕੰਮ ਹੀ ਕਰਨਾ ਨਹੀਂ, ਹਾਂ ਆਖੀ ਜਾਏ ਵੀ ਬਾਪੂ ਕਰ ਲਾਂਗਾ, ਆਹ ਵੀ ਕਰ ਲਾਂਗਾ, ਉਹ ਵੀ ਕਰ ਲਾਂਗਾ, ਪਰ ਕਰੇ ਨਾ, ਤੇ ਉਹਦੇ ਬਾਬਤ ਸਿਆਣੇ ਪੜ੍ਹਦੇ ਸਨ, ਕਹਿਣਾ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ, ਵੀ ਆਪਾਂ ਕੰਮ ਤੇ ਕਰਨਾ ਨਹੀਂ, ਹਾਂਜੀ ਹਾਂਜੀ ਕਰੀ ਚੱਲੋ। ਕਈਆਂ ਦੀ ਸਾਰੀ ਉਮਰ ਵਿਹਾ ਜਾਂਦੀ, ਪੱਲੇ ਕੁਝ ਵੀ ਨਹੀਂ ਪੈਂਦਾ। ਇਸੇ ਤਰ੍ਹਾਂ ਧਰਮ ਦੇ ਖਿੱਤੇ 'ਚ ਸਾਰਿਆਂ ਆਖਿਆ ਵੀ ਨਹੀਂ ਜੀ, ਸਾਨੂੰ ਨਿਤਨੇਮ, ਸਾਨੂੰ ਬਾਣੀ, ਸਾਨੂੰ ਸੇਵਾ, ਸਾਡੇ ਕੋਲ ਤੇ ਨਹੀਂ ਹੁੰਦਾ, ਜਾਂ ਅਸੀਂ ਤੇ ਬਹੁਤ ਕੀਤਾ, ਸਾਡੇ ਪੱਲੇ ਤੇ ਕੁਝ ਨਹੀਂ ਪਿਆ। ਸਤਿਗੁਰਾਂ ਆਖਿਆ ਬਹੁਤ ਕੁਝ ਪਾਏਗਾ ਤੇਰੇ ਪੱਲੇ, ਕਿਤੇ ਕਰਕੇ ਵੇਖ।
ਹਾਂ ਕਰੀਂ ਨਿਸ਼ਕਾਮ ਹੋ ਕੇ, ਮਿਲੇਗਾ ਸਾਰਾ ਕੁਝ, ਵੀ ਦਾਤਾਂ ਨਹੀਂ ਮਿਲਦੀਆਂ, ਦਾਤਾਂ ਦੇ ਪਿੱਛੇ ਪਿੱਛੇ ਦੌੜਨਗੀਆਂ। ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਪਰ ਪਹਿਲੋਂ ਨਾ ਮੰਗੀਂ, ਮੰਗ ਰੱਖ ਕੇ ਕੰਮ ਨਾ ਕਰੀਂ। ਸਤਿਗੁਰਾਂ ਆਖਿਆ ਦਿੱਤਾ ਹੀ ਉਹਨੇ, ਤੂੰ ਆਪਣੇ ਤੇ ਗੱਲ ਲੈ ਆਉਣਾ ਵੀ ਮੈਂ ਕੀਤਾ, ਤੂੰ ਨਹੀਂ ਕੀਤਾ। ਕੀਤਾ ਪਰਮੇਸ਼ਰ ਨੇ, ਘਰ ਦਿੱਤਾ ਪਰਮੇਸ਼ਰ ਨੇ, ਪਰਿਵਾਰ ਦਿੱਤਾ ਪਰਮੇਸ਼ਰ ਨੇ, ਸਰੀਰ ਦਿੱਤਾ ਪਰਮੇਸ਼ਰ ਨੇ, ਅਰੋਗਤਾ ਦਿੱਤੀ ਪਰਮੇਸ਼ਰ ਨੇ। ਉਹਨਾਂ ਨੂੰ ਪੁੱਛ ਕੇ ਵੇਖ ਜਿਨ੍ਹਾਂ ਦੇ ਸਰੀਰ ਤੇ ਅੰਗ ਨਹੀਂ, ਅਸੀਂ ਕਹਿੰਦੇ ਅੰਗ ਹੀ ਨਹੀਂ, ਕਿਸੇ ਦੇ ਹੱਥ ਨਹੀਂ, ਕਿਸੇ ਦੇ ਪੈਰ ਨਹੀਂ। ਉਹਨਾਂ ਨੂੰ ਪੁੱਛ ਕੇ ਵੇਖ ਜਿਹੜੇ ਫੁੱਟਪਾਥ 'ਤੇ ਸੌਂਦੇ ਨੇ, ਰਾਤ ਨੂੰ ਭੋਜਨ ਹੀ ਨਹੀਂ ਮਿਲਦਾ। ਬਸ ਤੂੰ ਤੇ ਸ਼ੁਕਰਾਨੇ 'ਚ ਲੱਗਾ ਰਹਿ ਵੀ ਮੈਨੂੰ ਇਹ ਬੜਾ ਸੋਹਣਾ ਘਰ ਦੇ ਦਿੱਤਾ ਈ, ਮੇਰੇ 'ਤੇ ਤੇਰੀ ਬੜੀ ਕਿਰਪਾ, ਮੈਂ ਆਪਣੇ ਪਰਿਵਾਰ ਦੇ ਵਿੱਚ ਵਸਣਾ। ਹਾਂ, ਮੇਰੇ 'ਤੇ ਤੂੰ ਦਇਆ ਸਿਰਫ ਇੱਕੋ ਹੀ ਕਰ ਵੀ ਮੈਂ ਤੇਰਾ ਨਾਮ ਜਪ ਲਾਂ, ਤੇਰਾ ਸਿਮਰਨ ਕਰ ਲਾਂ, ਮੇਰੇ ਤੇ ਮੇਰੇ ਘਰ ਪਰਿਵਾਰ ਵਿੱਚ ਤੇਰੀ ਬਾਣੀ ਆ ਜਾਏ, ਤੇਰੇ ਆਖੇ ਲੱਗ ਕੇ ਮੈਨੂੰ ਜ਼ਿੰਦਗੀ ਜਿਉਣੀ ਆ ਜਾਏ। ਅੱਜ ਦੇ ਪਾਕ ਸ਼ਬਦ ਦੇ ਰਾਹੀਂ ਸਤਿਗੁਰੂ ਦੂਜੀ ਪੌੜੀ ਵਿੱਚ ਸਮਝਾਉਂਦੇ ਨੇ ਵੀ ਤੀਰਥਾਂ ਤੇ ਇਸ਼ਨਾਨ ਪਹਿਲੀ ਪੌੜੀ ਦੱਸਿਆ, ਕਰ ਕਰਕੇ ਥੱਕੇ, ਧਾਰਮਿਕ ਗ੍ਰੰਥ ਪੜ੍ਹ ਪੜ੍ਹ ਕੇ ਥੱਕੇ ਨੇ ਵਿਅਕਤੀ, ਪਰ ਇਹਨਾਂ ਨੇ ਤੇਰੇ ਨਾਮ ਦਾ ਚਿੰਤਨ ਜਿਹੜਾ ਹੈ ਉਹ ਕਿਸੇ ਆਪਣੇ ਮਕਸਦ ਲਈ ਕੀਤਾ ਹੈ। ਇਹਦੇ ਰਾਹੀਂ ਲੋਕਾਂ ਨੂੰ ਆਪਣੇ ਨਾਲ ਜੋੜਿਆ। ਇਹਨੇ ਆਖਿਆ, ਦਾਤਾ ਫਿਰ ਕਿਵੇਂ ਜਪੀਏ ਤੇਰਾ ਨਾਮ? ਸਤਿਗੁਰਾਂ ਆਖਿਆ, ਜੇ ਜੀਵਨ ਰੱਬ ਦੇ ਆਖੇ ਲੱਗ ਕੇ ਜਿਉਣਾ ਹੈ, ਫਿਰ ਹਰ ਪੜੀਐ ਹਰ ਬੁਝੀਐ ਗੁਰਮਤਿ ਨਾਮ ਉਧਾਰਾ। ਹੇ ਭਾਈ, ਹਰ ਪੜ੍ਹ ਹਰ ਲਿਖ। ਇੱਥੇ ਕਹਿੰਦੇ ਨੇ ਹਰ ਪੜੀਐ ਹਰ ਬੁਝੀਐ। ਹੈ ਭਾਈ, ਪਰਮਾਤਮਾ ਦਾ ਨਾਮ ਪੜ੍ਹਨਾ ਚਾਹੀਦਾ ਹੈ ਤੇ ਇਕੱਲਾ ਪੜ੍ਹਨਾ ਨਹੀਂ, ਨਾਲ ਹੀ ਆਖ ਦਿੱਤਾ। ਜੇ ਸੁਣਿਆਂ ਦੀ ਗੱਲ ਆਈ ਤੇ ਮੰਨੇ ਦੀ ਕਰ ਦਿੱਤੀ, ਜੇ ਪੜ੍ਹਨ ਦੀ ਗੱਲ ਆਈ ਤੇ ਨਾਲ ਕਹਿ ਦਿੱਤਾ ਸਮਝਣਾ ਵੀ ਹੈ। ਬੁਝੀਐ ਦਾ ਅਰਥ ਹੁੰਦਾ ਹੈ ਸਮਝਣਾ। ਜੇ ਕੋ ਬੁਝੈ ਹੋਵੈ ਸਚਿਆਰ, ਜੇ ਸਮਝ ਲੈ ਤਾਂ, ਉਂਝ ਨਹੀਂ। ਹੁਣ ਤੇ ਸਾਰੀ ਉਮਰ ਹੋ ਗਈ, ਬਾਪੂ 80 ਸਾਲਾਂ ਦਾ ਹੋ ਗਿਆ, ਕੋਈ ਨਵਾਂ ਭਾਈ ਆਇਆ, ਉਹਨੂੰ ਪੁੱਛਦਾ ਵੀ ਨਿਤਨੇਮ ਸਵੇਰੇ ਕਰ ਲਈਏ, ਜੇ ਅੰਮ੍ਰਿਤ ਵੇਲੇ ਨਾ ਉੱਠਿਆ ਜਾਏ, ਉਹਨੇ ਕਹਿਣਾ ਵੀ ਕਰ ਲੈ ਬਾਪੂ, ਇਹ ਮਾੜੀ ਗੱਲ ਤੇ ਨਹੀਂ। ਪਰ ਜਦੋਂ ਗੁਰੂ ਨੂੰ ਪੁੱਛੋਗੇ, ਗੁਰੂ ਨਹੀਂ ਕਹਿੰਦਾ, ਗੁਰੂ ਆਖੇਗਾ ਅੰਮ੍ਰਿਤ ਵੇਲੇ ਕਰ। ਵੀ ਤੂੰ ਮੈਥੋਂ ਸਾਰਾ ਕੁਝ ਲਿਆ, ਸਰੀਰ ਲੈ ਲਿਆ, ਘਰ ਲੈ ਲਿਆ, ਪਰਿਵਾਰ ਲੈ ਲਿਆ, ਧਨ ਦੌਲਤ ਲੈ ਲਈ, ਮਕਾਨ ਲੈ ਲਿਆ, ਜ਼ਮੀਨ ਜਾਇਦਾਦ ਲੈ ਲਈ, ਬੜੀ ਵੱਡੀ ਪ੍ਰਾਪਰਟੀ ਦਾ ਮਾਲਕ ਬਣ ਗਿਆ। ਮੈਂ ਤੇ ਇੰਨਾ ਕੁਝ ਤੈਨੂੰ ਦੇ ਦਿੱਤਾ, ਗੁਰੂ ਕਹਿੰਦਾ। ਪਰ ਮੇਰਾ ਸੁਭਾਅ ਹੈ, ਮੈਂ ਗਿਣਾਉਂਦਾ ਨਹੀਂ, ਮੈਂ ਨਹੀਂ ਆਖਣਾ ਤੂੰ ਮੈਥੋਂ ਇਹ ਕੁਝ ਲੈ ਗਿਆ। ਉਹ ਤੇਰੇ ਤੋਂ ਮੈਂ ਇੱਕ ਚੀਜ਼ ਮੰਗੀ ਵੀ ਜੇ ਤੂੰ ਮੈਨੂੰ ਖੁਸ਼ ਕਰਨਾ ਹੈ ਜੇ ਮੇਰੇ ਨਾਲ ਪਿਆਰ ਬਣਾਉਣਾ ਹੈ, ਫਿਰ ਮਹੌਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਕਿਹੜੇ ਬੋਲ ਬੋਲਾਂ? ਇਹ ਸ਼ਬਦ ਇੱਥੋਂ ਸ਼ੁਰੂ ਹੁੰਦਾ। ਫਿਰ ਕੀ ਅੱਗੇ ਰਖੀਐ ਜਿਤ ਦਿਸੈ ਦਰਬਾਰ, ਮਹੌਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਸਤਿਗੁਰ ਕਹਿਣ ਲੱਗੇ, ਮੈਂ ਤੇ ਇੱਕੋ ਹੀ ਮੰਗਿਆ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਪਰ ਤੂੰ ਤੇ 100 ਸਾਲਾਂ 'ਚ ਸਵਾਲ ਹੀ ਕਰਦਾ ਰਿਹਾ, ਤੇਰਾ ਮਨ ਹੀ ਨਹੀਂ ਬਣਿਆ ਅੰਮ੍ਰਿਤ ਵੇਲੇ ਉੱਠਣ ਦਾ। ਉਹਦਾ ਕਾਰਨ ਹੈ ਜੀ, ਅਸੀਂ ਆਪਣਾ ਅੰਮ੍ਰਿਤ ਵੇਲਾ ਗਵਾਇਆ ਹੈ ਆਪਣੀਆਂ ਮਾੜੀਆਂ ਆਦਤਾਂ ਤੋਂ। ਸੌਂਦੇ ਨਹੀਂ ਆਪਾਂ ਜਦੋਂ 12 ਵਜੇ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ, 12 ਤੋਂ ਬਾਅਦ, ਤੇ ਆਪਾਂ ਦੇ 12-1 ਵਜੇ ਤੱਕ ਫੋਨ ਤੇ ਲੱਗੇ ਰਹੇ, ਅੰਮ੍ਰਿਤ ਵੇਲੇ ਵੀ ਫੋਨ ਤੇ ਹੀ ਵਿਹਾ ਦਿੱਤੇ। ਜਦੋਂ ਐਨ ਡਿੱਗ ਪੈਂਦਾ ਹੱਥਾਂ 'ਚ, ਉਦੋਂ ਸੌਂਦੇ ਆਪਾਂ। ਜਿਹੜਾ ਆਪਾਂ ਕਹਿੰਦੇ ਨਾ ਬੱਚੇ ਪੜ੍ਹ ਰਹੇ ਨੇ ਜੀ ਵੱਖਰੇ ਕਮਰਿਆਂ 'ਚ, ਫੋਨ ਹੀ ਵਹਿੰਦੇ ਨੇ, ਪੜ੍ਹਾਈ ਪੜੂਈ ਨਹੀਂ ਕਰਦੇ ਉਹ। ਇਹੀ ਕਾਰਨ ਹੈ ਵੀ ਚੰਗੇ ਨੰਬਰ ਨਹੀਂ ਆਉਂਦੇ। ਸਤਿਗੁਰਾਂ ਆਖਿਆ, ਤੈਨੂੰ ਸਾਰਾ ਕੁਝ ਦੇ ਕੇ ਦਿੱਤਾ ਹੈ, ਦਿਆਂਗਾ, ਦਿੰਦਾ ਰਵਾਂਗਾ, ਬਸ ਤੂੰ ਮੈਨੂੰ ਇੱਕੋ ਚੀਜ਼ ਦੇਈਂ। ਨਿਤਨੇਮ ਆਉਂਦਾ ਕਰ, ਵਾਹਿਗੁਰੂ ਵਾਹਿਗੁਰੂ ਆਉਂਦਾ ਕਰ, ਬਸ ਘੰਟਾ ਸਵਾ ਘੰਟਾ ਜਿੰਨਾ ਵੀ ਸਮਾਂ ਤੇਥੋਂ ਲੱਗ ਸਕਦਾ ਓਨਾ ਸਮਾਂ ਗੁਰੂ ਨੂੰ ਅੰਮ੍ਰਿਤ ਵੇਲੇ ਦੇ ਦੇ। ਇਹ ਵੀ ਨਾ ਸ਼ਰਤ ਰੱਖੀ ਕਿ ਤੂੰ ਇੰਨਾ ਹੀ ਜਪਣਾ। ਇਹ ਝੂਠ ਹੈ ਜੀ ਕਿ 2.5 ਘੰਟੇ, 2 ਘੰਟੇ, 5 ਘੰਟੇ, ਨਹੀਂ। ਜਿੰਨਾ ਵੱਧ ਤੋਂ ਵੱਧ ਜਪ ਸਕਦੇ ਹੋ ਜਪੋ, ਪਰ ਜਪਣਾ ਜ਼ਰੂਰ ਹੈ। ਸਤਿਗੁਰਾਂ ਤੇ ਇਹ ਇੰਨੀ ਛੋਟ ਦਿੱਤੀ, ਕਬੀਰ ਏਕ ਘੜੀ, ਕੌਣ ਆਖੇਗਾ ਵੀ 2.5 ਘੰਟੇ ਦਸਵੰਧ ਬਣਦਾ, ਵਿਖਾਏ ਕੋਈ ਬਾਣੀ 'ਚ। ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕੋਈ ਨਹੀਂ ਸ਼ਰਤ ਰੱਖੀ ਜੀ। ਕਾਰਨ ਕਿ ਜਦੋਂ ਤੁਸੀਂ ਛਿਨ ਛਿਨ ਜਪਣਾ ਸ਼ੁਰੂ ਕੀਤਾ ਨਾ, ਇੱਕ ਦਿਨ ਘੰਟੇ ਦੇ ਆਪੇ ਬਣ ਜਾਣੇ ਨੇ। ਫਿਰ ਜਦੋਂ ਰਸ ਆਉਂਦਾ, ਫਿਰ ਤੇ ਪਤਾ ਹੀ ਨਹੀਂ ਲੱਗਦਾ ਵੀ ਕਿੰਨੇ ਘੰਟੇ ਜਪਦਾ ਰਿਹਾ। ਸਤਿਗੁਰਾਂ ਆਖਿਆ, ਤੂੰ ਨਹੀਂ ਬਹਾਨਾ ਬਣਾ ਸਕਦਾ ਵੀ ਬਾਣੀ ਤੇ ਔਖੀ ਪੜ੍ਹਨੀ ਨਹੀਂ ਆਉਂਦੀ। ਵਾਹਿਗੁਰੂ ਵਾਹਿਗੁਰੂ ਕਰ, ਸਤਨਾਮ ਸਤਨਾਮ ਕਰ, ਅੱਲਾ ਅੱਲਾ ਕਹਿ, ਖੁਦਾ ਖੁਦਾ ਕਹਿ, ਰਾਮ ਰਾਮ ਕਹਿ, ਮੈਂ ਕੁਝ ਨਹੀਂ ਕਹਿੰਦਾ। ਕਿਉਂ? ਕਿਉਂਕਿ ਮੈਂ ਤੇ ਤੈਨੂੰ ਦੱਸ ਦਿੱਤਾ ਹੈ ਕਿ ਜਿੰਨੇ ਵੀ ਉਹਦੇ ਨਾਮ ਨੇ ਮੈਂ ਕੁਰਬਾਨ ਜਾਨਾ, ਬਲਿਹਾਰੀ ਜਾਉ ਜੇਤੇ ਤੇਰੇ ਨਾਮ ਹੈ। ਸਾਰਿਆਂ ਤੋਂ ਬਲਿਹਾਰ ਜਾਂਦਾ, ਜਿਹੜਾ ਮਰਜ਼ੀ ਜਪ ਤੂੰ, ਜਪ ਜ਼ਰੂਰ, ਪਰ ਜਪੀ ਅੰਮ੍ਰਿਤ ਵੇਲੇ, ਉਹਦਾ ਤੈਨੂੰ ਬੜਾ ਵੱਡਾ ਲਾਭ ਮਿਲੇਗਾ। ਇਹ ਤੇ ਸਵਾਲ ਅਸੀਂ ਕੀਤਾ, ਪਰ ਕਿਸੇ ਸਕੂਲ ਵਾਲੇ ਨੂੰ ਤੇ ਕਦੀ ਨਹੀਂ ਆਖਿਆ ਆਪਾਂ ਜਾ ਕੇ ਵੀ ਨਹੀਂ ਜੀ ਸਕੂਲ ਤੇ 7 ਵਜੇ ਤੇ ਨਹੀਂ, ਬੱਚੇ 8 ਵਜੇ ਆ ਸਕਦੇ, ਵੀ ਸ਼ਾਮੀ ਬੱਚੇ ਆ ਜਾਣ। ਉਹ ਆਖੇਗਾ ਨਹੀਂ ਵੀ ਇਸ ਸਕੂਲ 'ਚ ਥਾਂ ਨਹੀਂ, ਕਿਉਂਕਿ 2 ਵਜੇ ਤੇ ਆਪਾਂ ਗੇਟ ਲਾ ਦੇਣਾ ਸਕੂਲ ਦਾ, ਛੁੱਟੀ ਹੋ ਜਾਂਦੀ, ਟੀਚਰ ਹੀ ਨਹੀਂ ਕੋਈ।
ਉਸ ਇਕਾਂਤ ਦੇ ਸਮੇਂ 'ਚ ਜਦੋਂ ਬੜਾ ਵੱਡਾ ਟਿਕਾਅ ਹੁੰਦਾ ਅੰਮ੍ਰਿਤ ਵੇਲੇ, ਸਤਿਗੁਰਾਂ ਆਖਿਆ ਜਦੋਂ ਤੂੰ ਉਸ ਮਾਲਕ ਦੀ ਸਿਫਤ ਕਰੇਗਾ, ਉਹਦੇ ਗੁਣਾਂ ਨੂੰ ਗਾਏਗਾ, ਉਹਦੇ ਗੁਣਾਂ ਨੂੰ ਪੜ੍ਹੇਗਾ, ਉਹਨੂੰ ਸਮਝੇਗਾ, ਫਿਰ ਤੇਰੇ ਜੀਵਨ ਦਾ ਪਾਰ ਉਤਾਰਾ ਹੋ ਜਾਏਗਾ। ਸਾਹਿਬ ਕਹਿੰਦੇ ਨੇ ਵੀ ਪਰਮਾਤਮਾ ਦਾ ਨਾਮ ਪੜ੍ਹਨਾ ਚਾਹੀਦਾ ਹੈ, ਪਰਮਾਤਮਾ ਦਾ ਨਾਮ ਸਮਝਣਾ ਚਾਹੀਦਾ ਹੈ। ਹਰ ਪੜ੍ਹੀਐ ਹਰ ਬੁਝੀਐ ਗੁਰਮਤਿ ਨਾਮ ਉਧਾਰਾ। ਗੁਰੂ ਦੀ ਸਿੱਖਿਆ ਲੈ ਕੇ ਪ੍ਰਭੂ ਦੇ ਨਾਮ ਦੀ ਰਾਹੀਂ ਹੀ ਪਾਪਾਂ ਤੋਂ ਬਚਾਅ ਹੁੰਦਾ ਹੈ। ਅੱਗੇ ਸਾਹਿਬ ਕਹਿੰਦੇ ਨੇ, ਗੁਰ ਪੂਰੈ ਪੂਰੀ ਮਤ ਹੈ, ਪੂਰੈ ਸ਼ਬਦ ਵਿਚਾਰਾ। ਇਹ ਪੂਰੀ ਮੱਤ ਤੇ ਸ਼੍ਰੇਸ਼ਟ ਵਿਚਾਰ ਪੂਰੇ ਗੁਰੂ ਦੀ ਰਾਹੀਂ, ਪੂਰੇ ਗੁਰੂ ਦੇ ਸ਼ਬਦ ਵਿੱਚ ਜੁੜਿਆ ਮਿਲਦੀ ਹੈ। ਤੇ ਅੱਗੇ ਸਤਿਗੁਰਾਂ ਆਖਿਆ ਵੀ ਜਿਹੜੇ ਤੂੰ ਜਾਂਦਾ 68 ਤੀਰਥਾਂ ਤੇ, ਇੱਧਰ ਉੱਧਰ ਤੇਰਾ ਜੀਵਨ ਜਿਹੜਾ ਲੱਗਦਾ, ਤੀਰਥ ਯਾਤਰਾ ਕਰਨੀ ਕੋਈ ਮਾੜੀ ਗੱਲ ਨਹੀਂ, ਪਰ ਸਤਿਗੁਰਾਂ ਆਖਿਆ ਨਾਮ ਨਾ ਜਪਣ ਤੋਂ ਬਿਨਾਂ ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਕਈ ਜਥੇ ਜਾਂਦੇ ਨੇ, ਰਾਹ 'ਚ ਸ਼ਬਦਾਂ ਤੋਂ ਲੜਦੇ ਗਏ ਵੀ ਮੈਨੂੰ ਤੇ ਵਾਰੀ ਹੀ ਨਹੀਂ ਮਿਲੀ। ਕੋਈ ਪ੍ਰਸ਼ਾਦ ਤੋਂ ਝਗੜਾ ਕਰਦਾ, ਕੋਈ ਕਿਸੇ ਨੇ ਸੀਟਾਂ ਤੋਂ ਝਗੜਾ ਕਰ ਲਿਆ। ਸਤਿਗੁਰਾਂ ਆਖਿਆ ਨਹੀਂ, ਮਨ ਵਿੱਚ ਨਹੀਂ ਮਲੀਨਤਾ ਹੋਣੀ ਚਾਹੀਦੀ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਾਤਿਆਂ ਦੋਏ ਪਾ ਚੜੀਐ ਸੋਰ। ਭਾਰ ਚੜ੍ਹਾ ਕੇ ਆ ਜਾਂਦਾ ਹੈ। ਸਾਹਿਬਾਂ ਨੂੰ ਪੁੱਛਿਆ ਗਿਆ, ਸਤਿਗੁਰੂ ਕਹਿਣ ਲੱਗੇ 68 ਤੀਰਥ ਹਰ ਨਾਮ ਹੈ। ਤੀਰਥ ਨਾਵਣ ਜਾਉ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। 68 ਤੀਰਥਾਂ ਦੇ ਇਸ਼ਨਾਨ ਦਾ ਮਹਾਤਮ ਹੈ ਨਾਮ ਜਪਣਾ, ਸਿਮਰਨ ਕਰਨਾ। 68 ਤੀਰਥ ਹਰ ਨਾਮ ਹੈ। ਫਿਰ ਅੱਗੇ ਸਤਿਗੁਰਾਂ ਆਖਿਆ ਤੀਰਥਾਂ ਦੇ ਇਸ਼ਨਾਨ ਦੀ ਮਹੱਤਤਾ ਨਹੀਂ ਦਿੰਦਾ ਨਾਮ, ਇਹਦੇ ਨਾਲ ਨਾਲ ਕਿਲਵਿਖ ਕਾਟਣ ਹਾਰਾ। ਪਰਮਾਤਮਾ ਦਾ ਨਾਮ 68 ਤੀਰਥਾਂ ਦੇ ਇਸ਼ਨਾਨ ਦੀ ਬਰਾਬਰਤਾ ਕਰਦਾ ਤੇ ਸਾਰੇ ਪਾਪ ਨਾਸ਼ ਕਰਨ ਦੇ ਸਮਰੱਥ ਹੈ। ਉਹ ਤੇਰੀ ਜ਼ਿੰਦਗੀ ਦੇ ਸਾਰੇ ਪਾਪ ਨਾਸ਼ ਕਰ ਦਿੰਦਾ ਹੈ, ਬਸ਼ਰਤੇ ਕਿ ਤੂੰ ਉਸ ਰੱਬ ਦੀ ਓਟ ਲੈ ਲੈ, ਟੇਕ ਲੈ ਲੈ, ਜੀਵਨ ਉਹਨੂੰ ਸਮਰਪਿਤ ਕਰ ਦੇ। ਜਦੋਂ ਅਸੀਂ ਉਹਦੀ ਟੇਕ ਲੈ ਲਾਂਗੇ, ਦੁੱਖ ਚਲੇ ਜਾਣਗੇ, ਖੁਸ਼ੀਆਂ ਸਾਡੀ ਜ਼ਿੰਦਗੀ 'ਚ ਆ ਜਾਣਗੀਆਂ, ਸਾਨੂੰ ਸਰਾਸ਼ਾਰ ਕਰ ਦੇਗਾ ਰੱਬ ਖੁਸ਼ੀਆਂ ਨਾਲ, ਕੋਈ ਦੁੱਖ ਨਹੀਂ ਰਹੇਗਾ, ਘਰ ਵਿੱਚੋਂ ਕਲੇਸ਼ ਮੁੱਕ ਜਾਣਗੇ। ਪਰ ਨਾਮ ਹਿਰਦੇ ਵਿੱਚ ਵਸ ਜਾਏ, ਹਿਰਦਾ ਪਵਿੱਤਰ ਹੋ ਜਾਏ, ਅੰਦਰ ਟਿਕ ਜਾਏ, ਆਤਮਿਕ ਟਿਕਾਅ ਵਾਲੀ ਜੀਵਨ ਜ਼ਿੰਦਗੀ ਬਣ ਜਾਏ। ਪਰ ਸਾਡੀ ਤੇ ਭਟਕਣਾ ਬੜੀ ਹੈ, ਸਾਡੇ ਅੰਦਰ ਟਿਕਾਅ ਨਹੀਂ।
ਸਾਡਾ ਮਨ ਤੇ ਸਤਿਗੁਰਾਂ ਆਖਿਆ ਬੜਾ ਚੰਚਲ ਹੋ ਚੁੱਕਾ ਹੈ। ਇਹ ਹੌਲੀ ਹੌਲੀ ਰੰਗ ਲਾਗਤ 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 ਹੈ। ਰੱਬ ਦੇ ਨਾਮ ਦੇ ਰੰਗ ਦੇ ਨਾਲ ਇਹ ਟਿਕੇਗਾ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਗੁਰੂ ਰਹਿਮ ਕਰੇ। ਕਲਯੁਗ ਦੇ ਇਸ ਭਿਆਨਕ ਸਮੇਂ ਦੇ ਵਿੱਚ ਅਸੀਂ ਆਪਣੇ ਮਾਲਕ ਦੀ ਓਟ ਲਈਏ, ਰੱਬ ਦਾ ਆਸਰਾ ਲਈਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ।